ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਪਹੁੰਚੇ ਸੀ ਹਰਮੇਲ ਵੈਸ਼ਨੂੰ ਢਾਬਾ, ਜਿਹਨੂੰ ਕਿ ਰਾਜਪੁਰੇ ਵਾਲੇ ਹਰਮੇਲ ਟਿੱਕੇ ਵਾਲੇ ਦੇ ਨਾਮ ਤੋਂ ਜਾਣਦੇ ਨੇ। ਤੇ ਪੁਰਾਣੀ ਮੰਡੀ ਆ ਕੇ ਕਿਸੇ ਨੂੰ ਪੁੱਛ ਲਿਓ ਹਰਮੇਲ ਟਿੱਕੇ ਵਾਲੇ ਕੋਲ ਜਾਣਾ, ਕੱਲਾ ਕੱਲਾ ਕਹਿੰਦੇ ਇਹਦਾ ਵੀਰ ਦਾ ਨਾਮ ਜਾਣਦਾ। ਤੇ ਆਪਾਂ ਬੜਾ ਨਾਮ ਸੁਣਿਆ ਸੀ, ਆਪਾਂ ਹੀ ਪਹੁੰਚ ਗਏ ਹਰਮੇਲ ਟਿੱਕੇ ਵਾਲੇ ਕੋਲ ਤੇ ਕਰਦੇ ਇਹਨਾਂ ਦਾ ਟਿੱਕਾ ਟੇਸਟ ਤੇ ਤੁਹਾਨੂੰ ਦੱਸਦੇ ਹਾਂ ਕੀ ਗੱਲਬਾਤ ਹੈ। ਕਹਿੰਦੇ ਵੀ ਇਹਨਾਂ ਦੇ ਟਿੱਕੇ ਦੇ ਟੇਸਟ ਦੇ ਇੰਨੇ ਫੈਨ ਨੇ ਲੋਕ ਕਿ ਦੂਰੋਂ ਦੂਰੋਂ, ਪਟਿਆਲੇ ਤੋਂ, ਚੰਡੀਗੜ੍ਹ ਤੋਂ, ਦੂਰੋਂ ਦੂਰੋਂ ਸ਼ਹਿਰਾਂ ਤੋਂ ਇਹਨਾਂ ਟਿੱਕਾ ਖਾਣ ਸਪੈਸ਼ਲ ਆਉਂਦੇ ਨੇ। ਤੇ ਆਹ ਚੋਬਰ ਦੀ ਡਿਊਟੀ ਆ ਮਿੱਤਰੋ, ਬ੍ਰੈਡ ਜਿਹੜੇ ਹੈਗੇ ਨੇ ਗ੍ਰੇਵੀ 'ਚ ਮਿਕਸ ਕਰਨੇ, ਕਿਉਂਕਿ ਗ੍ਰੇਵੀ ਨਾਲ ਭਿੱਜੇ ਹੋਏ ਜਿਹੜੇ ਬ੍ਰੈਡ ਆਪਾਂ ਨੂੰ ਮਿਲਦੇ ਨੇ। ਕੱਲਾ ਕੱਲਾ ਬ੍ਰੈਡ ਇਹਨੇ ਪੂਰੀ ਗ੍ਰੇਵੀ ਨਾਲ ਭਿਓ ਲੈਣਾ। ਤੇ ਮੈਂ ਦੇਖਦਾ ਸੀ ਜਿੰਨੇ ਵੀ ਵਰਕਰ ਇੱਥੇ ਕੰਮ ਕਰ ਰਹੇ ਨੇ, ਸਾਰਿਆਂ ਨੇ ਰੈੱਡ ਟੀ-ਸ਼ਰਟ ਪਾਈ ਹੈ ਤੇ ਉੱਪਰ ਲਿਖਿਆ ਹੋਇਆ ਹਰਮੇਲ ਵੈਸ਼ਨੂੰ ਢਾਬਾ। ਤੇ ਕਿਹੜਾ ਕਿਹੜਾ ਵੀਰ ਇੱਥੇ ਕਿੰਨੀ ਵਾਰ ਜਾ ਆਇਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਮੇਰੇ ਵੀਰ ਮੇਰੇ ਵਾਂਗੂ ਪਹਿਲੀ ਵਾਰ ਆਏ ਹੋਣੇ ਨੇ, ਕਿਉਂਕਿ ਮੈਂ ਤਾਂ ਪਹਿਲੀ ਵਾਰ ਆਇਆ ਸੀ। ਤੇ ਇੱਧਰ ਚੋਬਰੋ ਪਨੀਰ ਟਿੱਕਾ ਜਿਹੜਾ ਹੈਗਾ ਤਿਆਰ ਹੋ ਰਿਹਾ, ਤੇ ਇਹਦੇ ਵਿੱਚ ਵੀ ਕੜਛਾ ਹਿੱਲਦਾ ਰਹਿੰਦਾ ਤਾਂ ਕਿ ਟੇਸਟ ਜਿਹੜਾ ਪ੍ਰੋਪਰ ਆਪਾਂ ਨੂੰ ਮਿਲ ਸਕੇ। ਟੇਸਟ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਹੈ। ਮੈਂ ਸੋਚਦਾ ਸੀ ਪੂਰਾ ਨਾਮ ਇਹਨਾਂ ਦਾ ਵੀਡੀਓ ਬਣਾਉਣ ਦੇਣ ਨਾ ਬਣਾਉਣ ਦੇਣ, ਪਰ ਇਹਨਾਂ ਨੂੰ ਕੋਈ ਇਤਰਾਜ਼ ਨਹੀਂ, ਹੀਰੇ ਦਿਲ ਬੰਦੇ ਨੇ। ਤੇ ਇੱਧਰ ਚੋਬਰ ਨੇ ਪੂਰੀ ਟਰੇ ਜਿਹੜੀ ਹੈਗੀ ਹੈ ਬ੍ਰੈਡਾਂ ਨਾਲ, ਜਿਹਨੂੰ ਆਪਾਂ ਡਬਲ ਰੋਟੀ ਪੰਜਾਬੀ 'ਚ ਕਹਿੰਦੇ ਆ, ਉਹ ਭਰਤੀ। ਤੇ ਆਪਣੀ ਥਾਲੀ ਵੀ ਇੱਧਰ ਰੈਡੀ ਹੁੰਦੀ ਪਈ ਆ ਮਿੱਤਰੋ। ਇੱਕ ਸੌ ਵੀਹ ਰੁਪਏ ਦੀ ਇਹਨਾਂ ਦੀ ਥਾਲੀ ਹੈ ਪਨੀਰ ਟਿੱਕੇ ਦੀ। ਤੇ ਜਿਹੜੇ ਬ੍ਰੈਡ ਆਪਾਂ ਨਾਲ ਖਾਣ ਨੂੰ ਲੈਣੇ ਆ, ਉਹਦਾ ਰੇਟ ਲੈਦਾ ਹੈ ਸੱਜਣੋ, ਪੰਜ ਰੁਪਏ ਦਾ ਇੱਕ ਹੈ। ਜਿਵੇਂ ਅਸੀਂ ਚਾਰ ਬ੍ਰੈਡ ਲਏ ਸੀ ਤਾਂ ਵੀਹ ਰੁਪਏ ਸਾਨੂੰ ਇਹਦੇ ਐਕਸਟਰਾ ਦੇਣੇ ਪੈਣੇ ਸੀ, ਯਾਨੀ ਕਿ ਇੱਕ ਸੌ ਚਾਲੀ ਰੁਪਏ। ਇੱਕ ਸੌ ਵੀਹ ਤਾਂ ਹੋ ਗਏ ਪਨੀਰ ਟਿੱਕੇ ਦੇ ਤੇ ਵੀਹ ਰੁਪਏ ਹੋ ਗਏ ਡਬਲ ਰੋਟੀ ਦੇ। ਕਾਹਲੀ ਮੈਨੂੰ ਐਨੀ ਸੀ ਕਿ ਮੈਂ ਆਪ ਹੀ ਥਾਲੀ ਚੱਕ ਕੇ ਜਿਹੜੀ ਹੈਗੀ ਹੈ ਲੈ ਗਿਆ। ਤੇ ਆਹ ਇਹਨਾਂ ਦੀ ਜਿਹੜੀ ਫੁੱਲ ਥਾਲੀ ਰੈਡੀ ਹੋ ਗਈ ਆ, ਜਿਹਨੂੰ ਆਪਾਂ ਪਨੀਰ ਟਿੱਕਾ ਕਹਿੰਦੇ ਆ। ਤੇ ਹੁਣ ਕਰਦੇ ਆ ਟੇਸਟ ਤੇ ਦੱਸਦੇ ਆ ਇਹਨਾਂ ਦਾ ਨਾਮ ਇੰਨਾ ਵਾਕਿਆ ਗੱਲਬਾਤ ਹੈਗੀ ਆ। ਤੇ ਮੈਂ ਟੇਸਟ ਕੀਤਾ ਸੱਜਣੋ, ਵਾਕਿਆ ਗੱਲਬਾਤ ਹੈਗੀ ਸੀ, ਚੀਜ਼ ਤਾਂ ਬਣਾਉਂਦੇ ਆ ਬਾਈ। ਤੇ ਅਸੀਂ ਕਰਾਏ ਸੀ ਚਾਰ ਬ੍ਰੈਡ। ਜਦੋਂ ਅਸੀਂ ਟੇਸਟ ਕੀਤਾ, ਮੇਰੇ ਨਾਲ ਬ੍ਰਦਰ ਸੀ ਮੇਰਾ, ਅਸੀਂ ਘੱਟੋ ਘੱਟ ਅੱਠ ਦਸ ਬ੍ਰੈਡ ਖਾ ਗਏ ਹੋਣੇ ਬੈਠੇ ਬੈਠੇ। ਵੀਡੀਓ ਚੰਗੀ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਸਾਰੇ ਭਰਾਵਾਂ ਦਾ।